ਚੱਲ ਲਸਣ ਤੇ ਨਿਕਲ ਆਇਆ ਵਾ, ਹੁਣ ਨਾ ਧਨੀਆ ਤੇ ਪਾਲਕ ਵੀ ਹੋ ਜੇ ਨਾ ਤੇ ਫੇਰ ਵਧੀਆ ਵਾ। ਚੱਲ ਵੇਖਾਂ ਮਾਵਾਂ ਧੀਆਂ ਕੀ ਕਰਦੀਆਂ ਅੰਦਰ ਇਹ।
ਭਾਬੀ, ਕੀ ਕਰਨੇ ਹੋ?
ਕਰਨਾ ਕੀ ਆ, ਸਿਆਲ ਵਾਲੀ ਸਬਜ਼ੀ ਨਹੀਂ ਲਾਉਣੀ?
ਅੱਛਾ।
ਉਹ ਵੇਖਣ ਡਈ ਓ, ਉਹ ਲਵਾਈ ਓ ਕਿਸੇ ਕੋ।
ਨਹੀਂ, ਸਿਆਲ ਵਾਲੀ ਸਬਜ਼ੀ ਦੀ ਬੜੀ ਟੈਨਸ਼ਨ ਆ ਤੇ ਮੰਮੀ ਲਈ ਬਣਾਇਆ ਕੁਛ? ਕਾਲੇ ਚਨੇ ਦੀ ਸਬਜ਼ੀ ਕਿਹਾ ਸੀ ਮੈਂ ਬਣਾਉਣ ਵਾਸਤੇ।
ਨਾ ਮੈਂ ਵਿਹਲੀ ਆ, ਕਦੀ ਕਾਲੇ ਚਨੇ ਬਣਾਵਾਂ, ਕਦੀ ਮਸਰਾਂ ਦੀ ਦਾਲ, ਕਦੀ ਅੰਤਰੀ ਖਿਚੜੀ, ਮੈਨੂੰ ਤਾਂ ਸਾਰਾ ਦਿਨ ਇਹੋ ਪੁਆੜੇ ਨਹੀਂ ਮੁੱਕਦੇ ਮੇਰੇ।
ਤੇ ਫੇਰ ਕੀ ਆ, ਹੁਣ ਮੰਮੀ ਦਾ ਸੇਵਾ ਕਰਨੀ ਕਿ ਨਹੀਂ ਕਰਨੀ? ਤੁਸੀਂ ਨਹੀਂ ਕਰਨੀ ਤੇ ਕਿੰਨੇ ਕਰਨੀ ਆ? ਜਦੋਂ ਘਰ 'ਚ ਰਹਿਣਾ ਸਾਰਾ ਕੁਛ ਮੰਮੀ ਦਾ, ਸਾਰਾ ਤੁਸੀਂ ਵਰਤਦੇ ਹੋ ਤੇ ਫਿਰ ਮੰਮੀ ਦੀ ਸੇਵਾ ਵੀ ਤੁਹਾਡਾ ਫਰਜ਼ ਬਣਦਾ ਹੈ।
ਨਹੀਂ ਤੇ ਧੀ ਕਾਹਦੇ ਵਾਸਤੇ ਆਈ ਆ? ਧੀ ਪੁੰਨ ਖੱਟ ਲੈ।
ਕੋਈ ਨਹੀਂ, ਮੈਂ ਤੇ ਕਰਦੀ ਆ, ਜਿੰਨਾ ਹੋ ਸਕੇ ਮੈਂ ਕਰਦੀ ਆ, ਤੇ ਤੁਸੀਂ ਫਿਰ ਕੀ ਕਰਨਾ ਜੇ ਮੈਂ ਹੀ ਕਰਨੀ ਹੈ ਤੇ?
ਨਹੀਂ, ਰਸੋਈ 'ਚ ਤਾਂ ਉਦੋਂ ਦੇ ਕਿਤੇ ਝਾਤੀ ਮਾਰ ਕੇ ਨਹੀਂ ਵੇਖੀ। ਬੰਦਾ ਰਸੋਈ 'ਚ ਵੜਿਆ ਆਪਣੀ ਮਾਂ ਨੂੰ ਗਰਮ ਗਰਮ ਫੁਲਕਾ ਲਾ ਕੇ ਦੇਵੇ ਤੇ ਮੈਨੂੰ ਵੀ ਪਤਾ ਹੋਵੇ ਵੀ ਧੀ ਆਈ, ਧੀ ਸੇਵਾ ਕਰਨ ਡਈ ਆ। ਹੂੰ
ਕੋਈ ਗੱਲ ਨਹੀਂ, ਮੈਂ ਸਹੁਰਿਆਂ ਦੇ ਵੀ ਮੈਂ ਕਰਦੀ ਆ। ਨਾਲੇ ਮੇਰੀ ਸੁਣੋ ਗੱਲ, ਮੰਮੀ ਦੇ ਕੱਪੜੇ ਲੀੜੇ ਧੋਣ ਨਹੀਂ ਉਦਣ ਦਾ, ਘੁੱਟਣਾ ਵੀ ਪੈਂਦਾ ਮੰਮੀ ਨੂੰ, ਸਾਰਾ ਕੁਝ ਕਰਨਾ ਪੈਂਦਾ, ਮਾਲਿਸ਼ ਕਰਨੀ ਪੈਂਦੀ। ਮੈਂ ਕਰਨੀ ਆ, ਮੈਂ ਰਸੋਈ 'ਚ ਵੜਨ ਥੋੜ੍ਹੋਂ ਆਈ ਆ।
ਆਹੋ, ਰਸੋਈ 'ਚ ਕਾਹਨੂੰ ਵੜਨਾ? ਰਸੋਈ 'ਚ ਵੜਨ ਨੂੰ ਮੈਂ ਅੱਜ ਰੱਖੀ ਆ। ਵੰਨ ਸਵੰਨੇ ਭੋਜਨ ਬਣਾਵਾਂ ਤੁਹਾਡੇ ਮਾਵਾਂ ਧੀਆਂ ਵਾਸਤੇ ਤੇ ਤੁਸੀਂ ਛਕੋ ਆਰਾਮ ਨਾਲ ਮੰਜਿਆਂ ਤੇ ਬਹਿ ਬਹਿ ਕੇ।
ਤੇ ਜਦੋਂ ਉਹ ਭਾਬੀ, ਜਦੋਂ ਘਰ ਤੇਰਾ ਤੇ ਬਣਾਉਣਾ ਵੀ ਤੂੰ ਹੈ ਕਿ ਨੌਕਰਾਣੇ ਬਾਹਰੋਂ ਬਣਾਉਣ ਵਾਸਤੇ? ਤੂੰ ਤੇ ਏਦਾਂ ਗੱਲ ਕਰਨੀ ਹੈ ਕਿ ਜਿੱਦਾਂ ਘਰ ਹੈ ਹੀ ਨਹੀਂ।
ਨਹੀਂ ਆ ਨਾ ਆਣ ਕੇ ਮੇਰੇ ਨਾਲ ਬਹੁਤੇ ਲੜਾਈਆਂ ਨਾ ਲਿਆ ਕਰ, ਤੈਨੂੰ ਮੈਂ ਦੱਸਦੀ ਉਹ ਗੱਲ। ਆ ਗਈ ਮੂੰਹ ਚੁੱਕ ਕੇ ਸਹੁਰਿਆਂ ਤੋਂ।
ਮੈਂ ਲੜਾਈਆਂ ਨਹੀਂ ਲੈਣ, ਮੈਂ ਹੀ ਪੁੱਛਿਆ ਕਿ ਮੰਮੀ ਦੀ ਸਬਜ਼ੀ ਬਣਾਈ ਕਿ ਨਹੀਂ, ਤੁਸੀਂ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣੇ ਆ।
ਤੇ ਆਹ ਕੰਮ ਕੌਣ ਕਰੇ ਹੁਣ ਫਿਰ? ਹੈ ਆ ਨਹੀਂ ਚਾਹੀਦੀਆਂ ਸਿਆਲ ਵਾਲੀਆਂ ਸਬਜ਼ੀਆਂ?
ਉਹ ਤੇ ਗੱਲ ਠੀਕ ਹੈ, ਪਰ ਮੰਮੀ ਵੀ ਤੇ ਸੈੱਟ ਚਾਹੀਦੀ ਹੈ ਨਾ, ਤੁਹਾਡੇ ਕੰਮ ਆਂਦੀ ਮੰਮੀ ਬਾਅਦ ਵਿੱਚ। ਜੇ ਮੰਮੀ ਤੁਰਦੀ ਫਿਰਦੀ ਹੈ ਤੇ ਤੁਹਾਡੇ ਸੌ ਕੰਮ ਸਵਾਰਦੀ ਹੈ ਸਾਰਾ ਦਿਨ। ਇਹ ਨਹੀਂ ਕਿ ਮੰਜੇ ਤੇ ਬਹਿ ਕੇ ਤੁਸੀਂ ਉਹਨੂੰ ਰੋਟੀ ਦਿੰਦੇ, ਸਾਰਾ ਮੈਨੂੰ ਪਤਾ ਹੀ ਹੈ। ਜੇ ਮੈਂ ਇੱਥੇ ਨਹੀਂ ਨਾ ਰਹਿੰਦੀ, ਮੈਨੂੰ ਸਾਰਾ ਕੁਝ ਹੀ ਪਤਾ ਤੁਸੀਂ ਕੀ ਕੁਝ ਕਰਦੇ ਹੋ।
ਆਹੋ, ਤੂੰ ਤੇ ਜਾਣੀ ਜਾਣ ਵਾ ਨਾ, ਸਭ ਕੁਝ ਤੈਨੂੰ ਸੁਪਨਿਆਂ ਵਿੱਚ ਹੀ ਆ ਜਾਂਦਾ ਵਾ।
ਕੋਈ ਨਹੀਂ, ਸੁਪਨਿਆਂ 'ਚ ਸਮਝ ਲਓ, ਜੋ ਤੁਸੀਂ ਸਮਝਣਾ ਸਮਝ ਲਓ। ਮੈਂ ਸਿਰਫ ਗੱਲ ਕਰਨਾ ਹੀ ਸਬਜ਼ੀ ਦੀ, ਤੁਸੀਂ ਤੇ ਅੱਗੇ ਨਾ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਨੇ ਮੇਰੇ ਨਾਲ। ਆਹ ਗੱਲ ਹੈ ਨਾ, ਵੀਰ ਜੀ ਦਾ ਫੋਨ ਆਉਣ ਦੋ, ਮੈਂ ਕਰਦੀ ਆ ਨਾ ਵੀਰ ਜੀ ਨਾਲ ਗੱਲ ਕਿ ਆਹ ਕੁਛ ਭਾਬੀ ਬੋਲਣ ਦੀ ਇੱਥੇ।
ਆਹ ਵੇਖੋ ਤੁਹਾਡੇ ਮਾਵਾਂ ਧੀਆਂ ਗਾੜੀ ਜੋੜੇ ਹੱਥ। ਜਾ ਜੋ ਕਰਨਾ ਨਾ ਕਰ ਲਾ, ਮੈਨੂੰ ਡਰ ਨਹੀਂ ਪਿਆ ਤੇਰੇ ਵੀਰ ਜੀ ਦਾ ਤੇ ਨਾ ਤੇਰੀ ਮਾਂ ਦਾ, ਜੋ ਕਰਨਾ ਕਰ ਜਾ ਕੇ।
ਚੱਲ ਠੀਕ ਆ, ਮੈਂ ਸਬਜ਼ੀ ਤੇ ਬਣਾ ਲੈਣੀ ਆ, ਤੇ ਜੇ ਦੁਬਾਰਾ ਚੁੜ ਚੁੜ ਹੋਈ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈ।
ਬਣਾ ਬਣਾ ਬਣਾ, ਮਸਾਂ ਵਾਦੀ ਬਣਾ ਲਈ।
ਲਾ ਲਾ ਤੂੰ ਸਬਜ਼ੀ ਜਿਹੜੀ ਲਾਣੀ ਹੈ। ਆਹੋ, ਖਾ ਲਾ ਸਬਜ਼ੀ ਹੁਣੇ ਲਾ ਕੇ।
ਗੱਲਾਂ ਵੇਖ ਕਿੱਦਾਂ ਕਰਦੀ ਆ ਟੁੱਪ ਟੁੱਪ, ਹੈਂ ਮਾਸਾ ਸ਼ਰਮ ਨਹੀਂ ਆਉਂਦੀ ਵੀ ਜੇ ਉਹ ਸਵੇਰ ਦੀ ਲੱਗੀ ਆ ਤੇ ਚੱਲ ਮੈਂ ਹੀ ਸਬਜ਼ੀ ਬਣਾ ਲਾਂ। ਆ ਗਈ ਪ੍ਰਧਾਨ ਮੰਤਰੀ ਮੇਰੇ ਉੱਤੇ ਹੁਣ, ਮੈਂ ਮੰਮੀ ਵਾਸਤੇ ਸਬਜ਼ੀ ਬਣਾਈ ਆ ਕਿ ਨਹੀਂ ਬਣਾਈ ਦੱਸ? ਮੈਂ ਠੇਕਾ ਲਿਆ ਮੰਮੀ ਦੀ ਸਬਜ਼ੀ ਦਾ? ਉਦਾਂ ਤਾਂ ਧੀ ਤੂੰ ਆ ਕਹਿਣ ਨੂੰ, ਧੀ ਦਾ ਘਰ ਭਰਦੀ ਰਹਿੰਦੀ ਮਾਂ ਸਾਰਾ ਦਿਨ, ਆਹ ਮੇਰੀ ਧੀ ਨੂੰ ਦੇ ਦੋ, ਆਹ ਮੇਰੀ ਧੀ ਨੂੰ ਦੇ ਦੋ। ਤੇ ਜੇ ਧੀ ਮਾਸਾ ਸਬਜ਼ੀ ਬਣਾ ਦੂੰ ਮਾਂ ਵਾਸਤੇ ਤੇ ਕਿੱਧਰ ਦੀ ਆਖਰ ਆ ਚਲੀ ਆ। ਆ ਗਈ ਮੂੰਹ ਚੁੱਕ ਕੇ। ਜੇ ਰਹਿਣੀ ਆਈ ਆ ਤੇ ਕੰਮ ਕਰ ਸਾਰਾ ਕਰਨਾ ਹੀ ਪੈਣਾ ਵਾ। ਮੈਂ ਵੀ ਹੁਣ ਉਤਲੇ ਪੁਤਲੇ ਹੀ ਕਰਿਆ ਕਰੂੰਗੀ। ਚੱਲ ਹਾਂ ਜਰਾ ਕੁ, ਤੈਨੂੰ ਵੀ ਮੱਤ ਨਾ ਦਿੱਤੀ ਤੇ ਮੇਰਾ ਨਾਂ ਵੀ ਜੀਵਨ ਨਹੀਂ।
ਨਹੀਂ, ਜ਼ਬਾਨ ਤੇ ਇਹਦੀ ਬੜੀ ਚੱਲਦੀ ਹੈ। ਇਹਦਾ ਭੈਣ ਭਰਾ ਕੋਈ ਵੜਿਆ ਇੱਥੇ? ਨਾ ਕੋਈ ਦੀ ਭੈਣ ਆਈ, ਨਾ ਕੋਈ ਦਾ ਮਾਂ ਪਿਓ ਆਇਆ। ਪੇਕਿਆਂ ਦੀਆਂ ਗੱਲਾਂ ਤੇ ਬੜੀਆਂ ਕਰਦੀ ਹੈ। ਉਦੋਂ ਤੇ ਕਹਿੰਦੀ ਹੈ ਕਿ ਜੋ ਹੈ ਬਸ ਮੇਰੇ ਪੇਕੇ ਹੀ ਹੈ, ਹੁਣ ਤੇ ਕੋਈ ਪਤਾ ਲੈਣ ਵੀ ਨਹੀਂ ਵੜਿਆ। ਕੋਈ ਨਹੀਂ, ਕਰਦੀ ਮੰਮੀ ਨਾਲ ਜਾ ਕੇ।
ਮੰਮੀ ਬੈਠੇ ਹੋ?
ਆ ਜਾ ਪੁੱਤ। ਹਾਂ ਬੈਠੀ ਪੁੱਤ, ਆ ਜਾ।
ਮੈਂ ਸੋਚਣ ਡਈ ਆ ਕਿ ਮੈਂ ਚੱਲ ਹੀ ਜਾਵਾਂ ਘਰ।
ਕਿਉਂ?
ਕਿਉਂਕਿ ਜਿਹੜੀ ਬਾਹਰ ਹੈ ਨਾ ਭਰਜਾਈ, ਉਹ ਮੇਰੇ ਨਾਲ ਬੜਾ ਬੋਲੀ ਹੈ।
ਹਾਂ। ਹੂੰ। ਕਿਹੜੀ ਗੱਲੋਂ?
ਕਿਹੜੀ ਗੱਲੋਂ ਕੀ, ਸਵੇਰੇ ਮੈਂ ਕਿਹਾ ਕਿ ਮੰਮੀ ਨੂੰ ਚਣਿਆਂ ਦੀ ਸਬਜ਼ੀ ਬਣਾ ਦੇ, ਤੇ ਕੋਈ ਨਹੀਂ ਕਹਿੰਦੀ ਬਣਾ ਦੇਣੀ ਆ।
ਆਹੋ।
ਤੇ ਹੁਣ ਮੈਂ ਬਾਹਰ ਜਾ ਕੇ ਏਦਾਂ ਹੀ ਸਰਸਰੀ ਜੀ ਗੱਲ ਕੀਤੀ, ਮੈਂ ਕਿਹਾ ਭਾਬੀ ਬਣਾਈ ਸਬਜ਼ੀ?
ਹੂੰ। ਹੂੰ।
ਮੈਂ ਤੇ ਸਬਜ਼ੀਆਂ ਲਾਉਣੀ ਸਵੇਰੇ। ਅੱਗੇ ਮੈਨੂੰ ਨਾ ਬੱਤੀ ਬੱਤੀ ਗੱਲਾਂ ਕੀਤੀਆਂ। ਦੱਸ ਇਹਦੀਆਂ ਗੱਲਾਂ ਕਰਨ ਵਾਲੀਆਂ ਹੈਗੀਆਂ?
ਆਹੋ ਇਹ ਤਾਂ ਗੱਲ ਹੈ, ਇਹਨੂੰ ਕਿ ਬੱਤੀ ਬੱਤੀ ਗੱਲਾਂ ਕੀਤੀਆਂ।
ਕਹਿੰਦੀ ਤੂੰ ਕਿੱਥੇ ਕਰਨ ਆਈ, ਤੂੰ ਕਰ ਆਪਣੀ ਮਾਂ ਦੀ ਸੇਵਾ, ਅਹ ਕੁੜੀ ਆ ਇੱਥੇ ਆਣ ਕੇ ਮੇਰੇ ਤੇ ਚੌਧਰ ਨਾ ਚਲਾ, ਮੇਰੇ ਕੋਲ ਮੈਂ ਵਿਹਲੀ ਨਹੀਂ ਹੈਗੀ ਤੁਹਾਡੀਆਂ ਮਾਵਾਂ ਧੀਆਂ ਵਾਸਤੇ ਨਾ ਅਹ ਪਰੌਂਠੇ ਪਕਾਵਾਂ ਜਾਂ ਸਬਜ਼ੀਆਂ ਬਣਾਵਾਂ।
ਹੂੰ।
ਆਹ ਗੱਲਾਂ ਮੈਨੂੰ ਕੀਤੀਆਂ ਅੱਜ।
ਲੈ ਹੈ ਕੋਈ ਗੱਲ ਇਹਦੀ ਕਰਨ ਵਾਲੀ? ਆਹ ਕੋਈ ਗੱਲਾਂ ਕਰਨ ਵਾਲੀਆਂ ਨੇ? ਜੇ ਤੂੰ ਦਿਹਾੜੀ ਆ ਹੀ ਗਈ ਆ ਤਾਂ ਕਿਹੜੀ ਆਖਰ ਆ ਗਈ? ਇਹਦਾ ਕੀ?
ਤੂੰ ਵੜ ਕਹਿੰਦੀ ਰਸੋਈ 'ਚ, ਮੈਂ ਨਹੀਂ ਕੁਛ ਵੀ ਕਰਨਾ, ਤੂੰ ਆਪਣੀ ਮਾਂ ਦੀ ਕਰ ਸੇਵਾ।
ਹੂੰ। ਲੈ ਇਹੋ ਜਿਹੀ ਸੇਵਾ ਇਹਨੇ ਮਗਰੋਂ ਕਰਨੀ ਆ ਨਾ ਫਿਰ, ਜਿਹੜੀ ਹੁਣ ਏਦਾਂ ਕਹਿਣ ਡਈ ਆ।
ਦੱਸ। ਮੈਂ ਤੇ ਕਿਹਾ, ਮੈਂ ਕਿਹਾ ਵੀਰ ਜੀ ਦਾ ਆਉਣ ਦਾ ਫੋਨ, ਮੇਰੀ ਗੱਲ ਕਰਾ ਹਾਂ ਜਰਾ ਕੁ ਵੀਰ ਜੀ ਨਾਲ, ਤੂੰ ਜਿਹੜੇ ਜ਼ਿਆਦਾ ਪਖੰਡ ਫੜਿਆ ਏ।
ਆਹੋ ਫੇਰ?
ਫੇਰ ਕੀ, ਏਦਾਂ ਹੀ ਅੱਗੇ ਗੱਲਾਂ ਬੜੀਆਂ ਕਰਨ ਦੀ ਹੈ, ਨਹੀਂ ਬਣਾ ਕੇ ਦੇਣਾ ਤਾਂ ਉਦਾਂ ਕਹਦੇ ਨਹੀਂ ਬਣਾ ਕੇ ਦੇਣਾ। ਘਰ ਬਾਰ ਸਾਂਭਣ ਨੂੰ ਬੜੀ ਤੂੰ ਬੜੀ ਹੁਸ਼ਿਆਰ ਆ, ਉਦੋਂ ਮਾਤਾ ਦਾ ਸਾਰਾ ਸਮਾਨ ਤੂੰ ਸਾਂਭਿਆ ਏ ਤੇ ਸੇਵਾ ਕਰਨ ਨੂੰ ਤੈਨੂੰ ਮੌਤ ਪੈਂਦੀ ਹੈ ਕਿ ਮੈਂ ਕਿਉਂ ਕਰਾਂ।
ਆਹ। ਆਹ ਇਹੋ ਤੇ ਗੱਲ ਵਾ, ਏਦਾਂ ਦੀਆਂ ਗੱਲਾਂ ਨਾ ਕਰੇ ਤੇ ਫੇਰ ਘਾਟਾ ਕਾਹਦਾ?
ਤੇ ਕੋਈ ਗੱਲ ਨਹੀਂ, ਜੇ ਮੰਮੀ ਇਹ ਗੱਲ ਹੈ ਨਾ ਤੇ ਪੈਲੀ 'ਚ ਹਿੱਸਾ ਮੇਰਾ ਵੀ ਆ ਬਣਦਾ, ਤੁਹਾਨੂੰ ਪਤਾ ਹੀ ਹੈ ਨਾ। ਇਹਨੂੰ ਕਹਿਣਾ ਲਿਆ ਦੇ ਮੇਰਾ ਹਿੱਸਾ। ਮੈਂ ਫਿਰ ਪੈਲੀ 'ਚ ਵੀ ਹਿੱਸਾ ਲੈਣਾ ਤੇ ਘਰ 'ਚ ਵੀ ਹਿੱਸਾ ਲੈਣਾ, ਫਿਰ ਇਹਨੂੰ ਲੱਗੂਗਾ ਪਤਾ, ਜਿਹੜੀ ਜ਼ਿਆਦਾ ਦੀ ਜ਼ਬਾਨ ਚੱਲਦੀ ਹੈ ਨਾ, ਫਿਰ ਇਹਨੂੰ ਲੱਗ ਜੂਗਾ ਪਤਾ ਚੰਗੀ ਤਰ੍ਹਾਂ।
ਆਹੋ ਫਿਰ ਜਦੋਂ ਜਦੋਂ ਫਿਰ ਇਹੋ ਹੂੰ ਜਦੋਂ ਫਿਰ ਇਹੋ ਜਿਹੀਆਂ ਗੱਲਾਂ ਕਰਦੀ ਆ ਤਾਂ ਫਿਰ ਏਦਾਂ ਹੀ ਹੋਣੀ ਆ।
ਜੇ ਮੇਰੇ ਪ੍ਰਾਹੁਣੇ ਨੂੰ ਏਦਾਂ ਪਤਾ ਲੱਗੇ ਲਖਬੀਰ ਨੂੰ ਕਿ ਏਦਾਂ ਗੱਲਾਂ ਕਰਦੀ ਤੇਰੀ ਭਰਜਾਈ, ਤੇ ਉਹਨੇ ਮੈਨੂੰ ਪਤਾ ਕੀ ਕਹਿਣਾ, ਤੂੰ ਚੱਲ ਇੱਥੋਂ, ਤੂੰ ਇੱਥੇ ਬੇਇੱਜ਼ਤੀ ਕਰਾਉਣ ਨੂੰ ਰੁਕੀ ਹੈ।
ਆਹ। ਉਹਨੇ ਤਾਂ ਕਹਿਣਾ ਹੀ ਆ, ਜੇ ਸੁਣ ਲਿਆ ਉਹਨੇ ਤੇ ਉਹ ਅਗਲਾ ਬਰਦਾਸ਼ਤ ਕਰਦਾ ਗੱਲਾਂ ਇਹੋ ਜਿਹੀਆਂ?
ਮੈਨੂੰ ਇੰਨਾ ਇੱਥੇ ਗੁੱਸਾ ਚੜਿਆ ਨਾ, ਮੇਰਾ ਜੀ ਤੇ ਕਰਦਾ ਸੀ ਇਹਦੀ ਗੁੱਤ ਪਵਾ ਦਾਂ।
ਹੂੰ। ਚੱਲ ਧੀਏ, ਐਵੇਂ ਵੇਖਣ ਸੁਣਨ ਵਾਲਾ ਆਖੂਗਾ, ਉਹਨੂੰ ਤੇ ਸ਼ਰਮ ਹੈ ਨਹੀਂ ਇਸ ਗੱਲ ਦੀ ਬੋਲਣ ਲੱਗੀ ਨੂੰ, ਵੀ ਜੇ ਕੁੜੀ ਚਾਰ ਦਿਨ ਆ ਗਈ ਤੇ ਕਿਹੜੀ ਆਖਰ ਆ ਗਈ ਆ, ਤੇਰਾ ਕੀ ਚੁੱਕ ਕੇ ਲੈ ਜਾਣਾ ਵਾ, ਹੈਂ? ਉਹ ਗਾੜੀਆਂ ਸਗੋਂ ਹੋਰ ਗੱਲਾਂ ਕਰਦੀ ਆ।
ਇਹਨੂੰ ਇਹੀ ਪੀੜ ਪਈ ਹੈ ਕਿ ਇਹ ਆਈ ਕਿਉਂ ਆ ਰਹਿਣ, ਇਹ ਚੱਲ ਜੇ ਤੇ ਮੈਂ ਮੰਮੀ ਨੂੰ ਮਾੜਾ ਮੋਟਾ ਬਣਾ ਬਣੂ ਕੇ ਦੇ ਦਾਂ ਤੇ ਨਾਲੇ ਮਾਤਾ ਨੂੰ ਠਾਵਾਂ।
ਹਾਂ ਇਹੋ ਗੱਲ।
ਮੈਂ ਕਿਹਾ ਸਾਰਾ ਦਿਨ ਤੇ ਮੰਮੀ ਤੇਰੇ ਕੰਮ ਕਰਦੀ ਹੈ, ਕਦੀ ਆਹ ਕਰਦੇ ਕਦੀ ਉਹ ਕਰਦੇ, ਤੇ ਆ ਜਾ ਕੇ ਜੇ ਤੂੰ ਮੰਮੀ ਦੀ ਹੁਣ ਸੇਵਾ ਕਰੇਂਗੀ ਤੇ ਕੰਮ ਤੇ ਤੇਰੇ ਹੀ ਆਣੇ ਆ।
ਆਹ।
ਮੇਰੀ ਉੱਥੇ ਜਾ ਕੇ ਸਹੁਰੇ ਜਾ ਕੇ ਥੋੜਾ ਮੰਮੀ ਸੇਵਾ ਕਰਦੀ ਹੈ ਕਿ ਜਿਹੜੀ ਮੈਂ ਪੁੱਛਣਾ ਮੰਮੀ ਨੂੰ।
ਆਹੋ ਇਹ ਤਾਂ ਗੱਲ ਹੈਗੀ ਆ, ਕੰਮ ਤੇ ਇਹਦੇ ਇਹਦੇ ਹੀ ਕੰਮ ਕਰਨੇ ਨੇ ਮੈਂ, ਜੇ ਮੈਂ ਤੰਦਰੁਸਤ ਹੋਵਾਂਗੀ ਤੇ।
ਆਹੋ ਮੈਂ ਤੇ ਫਿਰ ਗੁੱਸੇ 'ਚ ਕਹਿ ਤਾ, ਮੈਂ ਕਿਹਾ ਲਾ ਲਾ ਸਬਜ਼ੀਆਂ ਤੇ ਹੁਣੇ ਖਾ ਬਣਾ ਕੇ।
ਦੱਸ
ਕੋਈ ਨੀ ਮੰਮੀ, ਦਿਖਾਉਣ ਦੇ ਰਹੀ ਜਿਹੜੀ ਗੱਲ ਆ। ਮੈਨੂੰ ਦੱਸੋ ਤੁਸੀਂ ਕੀ ਖਾਣਾ, ਮੈਂ ਤੁਹਾਨੂੰ ਬਣਾ ਕੇ ਦਿੰਨੀ ਆ।
ਛੱਡ, ਕੋਈ ਨੀ ਪੁੱਤ, ਬਣਾ ਲਾ, ਚੱਲ ਕੋਈ ਨੀ ਬਣਾ ਲਾ, ਕੀ ਕਰਨਾ ਧੀਏ,
ਖਿਚੜੀ ਬਣਾ ਦਾਂ ਥੋੜੀ? ਆਹੋ ਕੋਈ ਨੀ, ਇਹਨੇ ਇਹਦੀਆਂ ਇਹਨੇ ਤੇ ਗੱਲਾਂ ਕਰਨੀਆਂ ਹੀ ਆ। ਮੈਂ ਹੁਣ ਜਦੋਂ ਤੱਕ ਮੰਮੀ ਤੁਸੀਂ ਹੋ ਨਾ, ਮੈਂ ਇੱਥੇ ਆਉਣਾ ਵੀ ਆ ਤੇ ਮੈਂ ਇੱਥੇ ਰਹਿਣਾ ਵੀ ਆ, ਮੈਂ ਇਹਦੇ ਬੂਥੇ ਵੱਲ ਥੋੜਾ ਵੇਖਣਾ।
ਆਉਣਾ ਵਾ, ਆਉਣਾ ਕਿਉਂ ਨੀ ਗਾ, ਇਹਦੇ ਇਹਦੇ ਆਖੇ ਲੱਗ ਕੇ ਤੇ ਆਉਣੋਂ ਹਟ ਜਾਣਾ ਵਾ, ਇਹ ਤਾਂ ਅੱਗੇ ਚਾਹੁੰਦੀ ਆ।
ਆਹੋ ਕੋਈ ਨੀ, ਮੈਂ ਬਣਾ ਇਹੀ ਚਾਹੁੰਦੀ ਹੈ ਕਿ ਮੈਂ ਲਿਆ ਕੇ ਆਨੀ ਬਣਾ ਕੇ, ਦੇਖਦੀ ਹਾਂ ਕੀ ਬੋਲਦੀ ਅੱਗੇ।
ਹਾਂ ਕੋਈ ਨੀ ਬਣਾ ਤੂੰ ਚੌਂਕੇ ਚ ਵੜ ਕੇ।
ਨਾਲੇ ਨਾ ਵੀਰ ਜੀ ਦਾ ਫੋਨ ਆ ਲੈਂਦੇ ਅੱਜ, ਇਹਦੀ ਵੀ ਮੈਂ ਭੁਗਤ ਸਵਾਰਦੀ ਜਰਾ ਚੰਗੀ ਤਰ੍ਹਾਂ।
ਆਹੋ।
ਉਹਨੂੰ ਵਿਚਾਰੇ ਨੂੰ ਪਰਦੇਸਾਂ 'ਚ ਬੈਠੇ ਦਾ ਕੀ ਪਤਾ ਵੀ ਕੀ ਬਣ ਡਿਆ ਵਾ, ਕੀ ਇਹ ਕਰਨ ਡਈ ਆ। ਉਹਦੇ ਕੋਲ ਸੱਚੀ ਹੋ ਜਾਂਦੀ ਇਹ ਗੱਲਾਂ ਕਰਕੇ, ਮੈਂ ਏਦਾਂ ਕਰਨੀ ਆ, ਮੈਂ ਮਾਤਾ ਨੂੰ ਸਾਂਭਣੀ ਆ, ਮੈਂ ਉਹ ਕਰਨੀ ਆ, ਮੈਂ ਜੇ ਕਰਨੀ ਆ। ਇਹ ਨੀ ਪਤਾ ਉਹਨੂੰ ਫੁੱਥੜੇ ਨੂੰ ਵਿਚਾਰੇ ਨੂੰ ਵੀ ਇਹ ਮਾਤਾ ਦੇ ਨਾਲ ਜਿੱਦਾਂ ਕਰਦੀ ਆ ਤੇ ਕੁੜੀ ਆਉਂਦੀ ਤੇ ਉਹਦੇ ਨਾਲ ਵੀ ਜਿੱਦਾਂ ਕਰਦੀ ਆ। ਕੀ ਬੰਦਾ ਕਰੇ ਇਹਦਾ? ਸਾਡੇ ਨਾਲ ਗੱਲ ਹੁੰਦੀ ਹੋਵੇ ਤਾਂ ਅਸੀਂ ਦੱਸੀਏ, ਹੁਣ ਅਸੀਂ ਕੀ ਦੱਸੀਏ? ਸਾਡੇ ਨਾਲ ਤਾਂ ਗੱਲ ਹੀ ਨਹੀਂ ਕਰਾਉਂਦੀ। ਆਪੇ ਚਾਤਰ ਬਣ ਜਾਂਦੀ, ਆਪੇ ਗੱਲਾਂ ਕਰਕੇ ਸੱਚੀ ਬਣ ਜਾਂਦੀ ਉਹਦੇ ਕੋਲ। ਉਹਨੂੰ ਵਿਚਾਰੇ ਨੂੰ ਕੀ ਪਤਾ ਪਰਦੇਸਾਂ 'ਚ ਬੈਠੇ ਨੂੰ ਕੀ ਕਰਦੀ ਫਿਰਦੀ ਆ ਇਹ। ਚਲੋ ਕਰ ਲੈਣ ਦੇ ਹੁਣ, ਚੱਲਦੀਆਂ ਨੇ ਇਹਦੀਆਂ ਪਈ ਇਸ ਵੇਲੇ, ਕੀ ਕਰਨਾ ਫਿਰ ਹੁਣ।
ਕੌਣ ਆ ਗਿਆ ਵਾ? ਲੈ ਭੈਣ ਆ ਗਈ ਆ। ਸਤਿ ਸ਼੍ਰੀ ਅਕਾਲ ਭੈਣ।
ਹੋਰ ਸਤਿ ਸ੍ਰੀ ਅਕਾਲ।
ਚ- ਚੰਗਾ ਹੋਇਆ ਤੂੰ ਆ ਗਈ ਆ।
ਆਉਣਾ ਸੀ ਕਿ ਫੋਨ ਕੀਤਾ ਸੀ?
ਆ ਮਾਵਾਂ ਧੀਆਂ ਤੇ ਮੇਰਾ ਜੀਣਾ ਹਰਾਮ ਕਰਤਾ ਵਾ, ਹੁਣ ਤੇ ਮਿਹਣੇ ਮਾਰਨ ਲੱਗ ਪਈਆਂ ਸੀਗੀਆਂ।
ਕਿਉਂ? ਲੈ ਦੱਸ, ਜੀਣਾ ਹਰਾਮ ਕਰਨ ਵਾਲੀ ਕਿਹੜੀ ਗੱਲ ਵਾ? ਹੁਣ ਇੱਕ ਅੱਧਾ ਦਿਨ ਤੇ ਲੱਗ ਹੀ ਜਾਂਦਾ ਵਾ, ਘਰਾਂ ਦੇ ਕੰਮ ਹੀ ਅੰਤਰੇ ਇਦਾਂ ਦੇ ਆ।
ਕੰਮ ਤੇ ਇਦਾਂ ਦੇ ਆ ਨਾ, ਉਹਦੀ ਧੀ ਆਈ ਆ ਨਾ, ਉਹਦੀ ਗਿੱਠ ਲੰਮੀ ਜ਼ਬਾਨ ਵਾ, ਮੈਨੂੰ ਤੇ ਜਿੱਦਣ ਨੀ ਦਿੰਦੀ। ਹੁਣ ਭੈਣ ਗੱਲ ਕਰਨਗੀ ਨਾ ਕੋਈ ਤੇ ਜਵਾਬ ਦੇ ਕੇ ਜਾਵੀਂ ਇਹਨਾਂ ਨੂੰ।
ਕੋਈ ਗੱਲ ਨਹੀਂ, ਜੇ ਉਹਦੀ ਗਿੱਠ ਲੰਮੀ ਆ ਨਾ ਤੇ ਮੇਰੀ ਕਿਹੜੀ ਘੱਟ ਵਾ?
ਆਹੋ ਆਹ
ਵੇਖੀ ਸਹੀ ਠੰਡੇ ਨੂੰ ਮੈਂ ਕਿੱਦਾਂ ਪਾਉਂਦੀ, ਗੱਲ ਤੇ ਕਰੇ ਮੇਰੇ ਨਾਲ।
ਆਹੋ ਹੁਣ ਆ ਗਈ ਨਾ ਮੇਰੀ ਗੱਲ ਦੇ ਥੱਲੇ, ਹੁਣ ਪਤਾ ਲੱਗੂਗਾ ਵੀ ਭੈਣ ਉਹਦੀ ਆ ਗਈ ਆ ਪਤਾ ਲੈਣ। ਹੁਣ ਕੀ ਕਹੂਗੀ ਮੈਨੂੰ?
ਨਹੀਂ, ਉਹ ਰਹਿਣ ਆਈ ਆ।
ਹਾਏ ਹਾਏ ਰਹਿਣ ਆਈ ਬਲਾ, ਐਡਾ ਝੋਲਾ ਕੱਪੜਿਆਂ ਦਾ ਲੈ ਆਈ ਆ।
ਅੱਛਾ,
ਉਹੋ ਜਿਹਾ ਘਰ ਵਾਲਾ ਵਾ ਛੱਡ ਗਿਆ ਇੱਥੇ, ਰਹਿ ਤੇ ਇੱਥੇ ਕੋਈ ਗੱਲ ਨੀ ਰਮਨ। ਹੂੰ
ਆਹੋ, ਪਕਾ ਪਕਾ ਦੇ ਪਰੌਂਠੇ ਉਹਨੂੰ, ਉੱਤੋਂ ਸਿਆਲ ਵਾ।
ਆਹੋ ਉਹ ਤੇ ਗੱਲ ਵਾ।
ਇੱਕ ਤੇ ਮਾਈ ਬੈਠੀ ਆ ਤੇ ਦੂਜੀ ਇਹ ਆਣ ਕੇ ਬਹਿ ਗਈ ਆ।
ਮੈਨੂੰ ਆਂਦੀ ਮੈਂ ਮਾਂ ਆਪਣੀ ਨੂੰ ਘੁੱਟਦੀ ਆ।
ਅੱਛਾ,
ਆਹੋ ਤੇ ਮੈਂ ਕਿਹਾ ਘੁੱਟੀ ਜਾ ਜੋ ਮਰਜ਼ੀ ਕਰ, ਮੈਂ ਲੰਗਰ ਵੀ ਦੇ।
ਕਹਿਣਾ ਸੀ ਜਾ ਕੇ ਸੱਸ ਨੂੰ ਘੁੱਟ, ਇੱਥੇ ਮੈਂ ਆਪੇ ਘੁੱਟ ਲੈਣਾ ਇਹਨੂੰ।
ਆਹ ਆਹੋ ਨਹੀਂ ਬੜੀ ਪੁਆੜੇ ਪਾਉਣੀ ਹੁਣ ਤੇ ਝਾਤੀਆਂ ਮਾਰ ਮਾਰ ਵੇਂਦੀ ਨਹੀਂ। ਆਜਾ ਚੱਲੀਏ, ਆਜਾ।
ਚੱਲ ਆ, ਕੋਈ ਗੱਲ ਨਹੀਂ।
ਭੈਣ ਆ ਗਈ ਇਹਦੀ, ਤੁਰੀ ਆਉਂਦੀ ਹੈ। ਮੈਂ ਤਾਂ ਅੱਗੇ ਕਹਿਣ ਨਹੀਂ ਕਿ ਕੋਈ ਆਇਆ ਨਹੀਂ, ਕੋਈ ਨਹੀਂ ਆਂਦੇ ਦੀ ਭੈਣ ਨੂੰ ਇਹਦੀਆਂ ਕਰਤੂਤਾਂ ਦੱਸਦੀ ਆ ਨਾ ਕੀ ਕੁਛ ਕਰਦੀ ਹੈ। ਬੜਾ ਪਰਸ ਫੜਿਆ, ਕੀ ਪਤਾ ਕੀ ਲਿਆਈ ਹੈ। ਲੈ ਭੈਣ ਆਈ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਹੋਰ ਬਹੂ ਤੂੰ ਕਦੋਂ ਦੀ ਆਈ ਆ?
ਬਸ ਹੋ ਗਏ ਦੋ ਕੁ ਦਿਨ ਆਈ ਨੂੰ। ਹੋਰ ਸੁਣਾਓ ਕੀ ਹਾਲ ਚਾਲ?
ਹਾਂ ਠੀਕ ਠਾਕ, ਵਧੀਆ।
ਤੁਸੀਂ ਇਕੱਲੇ ਤੁਰੇ ਆਂਦੇ, ਭਾਜੀ ਨਹੀਂ ਆਏ ਨਾਲ?
ਬਾਊ ਕੰਮਾਂ ਦੇ ਦਿਨ ਵਾ, ਭਾਜੀ ਦਾ ਆਇਆ ਸਰਦਾ ਨਹੀਂ।
ਅੱਛਾ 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 ਅੱਛਾ, ਤੇ ਤੁਸੀਂ ਬੱਸੇ ਆਏ ਹੋ?
ਫਿਰ ਮੈਂ ਮਾਸੀ ਜੀ ਦਾ ਸੁਣਿਆ ਆ ਤੇ ਫਿਰ ਬਾਊ ਬੱਸੇ ਆਉਣਾ ਸੀ, ਮਾਸੀ ਜੀ ਦਾ ਸੁਣਿਆ ਤੇ ਮੇਰੇ ਕੋਲ ਰਿਹਾ ਹੀ ਨਹੀਂ ਗਿਆ।
ਹਮ ਅੱਛਾ ਅੱਛਾ, ਨਹੀਂ ਨਹੀਂ ਕੋਈ ਨਹੀਂ, ਆ ਜਾਓ, ਮੰਮੀ ਅੰਦਰ ਹੀ ਹੈ।
ਚਲੋ
ਹਾਂਜੀ, ਆਹੋ
ਚੱਲ ਭੈਣ ਮੈਂ ਪਾਣੀ ਲਿਆਉਣੀ ਆ।
ਠੀਕ ਆ।
ਭਾਬੀ ਲਿਆਓ ਪਾਣੀ।
ਹੂੰ ਕਿੱਦਾਂ ਪਖੰਡ ਕਰਦੀ ਫਿਰਦੀ ਆ ਹੈ, ਜਿੱਦਾਂ ਸਾਰਾ ਦੁੱਖ ਇਹਨੂੰ ਹੀ ਹੁੰਦਾ ਵਾ। ਚਲਾਕ ਵੱਡੀ, ਜਿੱਦਾਂ ਨਾ ਬਹੁਤ ਚੰਗੀ ਹੁੰਦੀ ਆ। ਆ ਜੇ ਭੈਣ ਜੀ ਅੰਦਰ। ਕੋਈ ਨੀ ਚੱਲ, ਅੱਜ ਉਹਨੇ ਵੀ ਤੁਹਾਨੂੰ ਟਕੇ ਟਕੇ ਦੇ ਜਵਾਬ ਦੇਣੇ ਆ। ਤੁਸੀਂ ਮੇਰੀ ਭੈਣ ਨੂੰ ਕੀ ਸਮਝਿਆ ਵਾ? ਚਲੋ ਹਾਂ ਜਰਾ ਕਮਾਵਾਂ ਧੀਆਂ।
ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸੁਣਾ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਠੀਕ ਆ ਮੇਰਾ ਵੀ ਧੀਏ, ਤੂੰ ਆਪਣੇ ਪਰਿਵਾਰ ਦਾ ਸੁਣਾ।
ਹਾਂਜੀ ਮੇਰਾ ਪਰਿਵਾਰ ਤਾਂ ਠੀਕ ਆ, ਕਹਿਣ ਦੇ ਸੱਟ ਲਵਾ ਲਈ ਆ।
ਆਹੋ ਸੱਟ ਲੱਗ ਗਈ ਗੋਡੇ ਤੇ।
ਠੀਕ ਜੇ ਹੁਣ?
ਹੋ ਜੂ ਹੌਲੀ ਹੌਲੀ ਠੀਕ, ਆਸਤੇ ਆਸਤੇ ਹੁਣ ਹਟਣਾ। ਸੱਟ ਲੱਗੀ ਤੈਨੂੰ ਪਤਾ ਛੇਤੀ ਨਾਲ ਤੇ ਹਟਦੀ ਨੀ ਗੀ।
ਆਹੋ ਮਾਸੀ ਜੀ, ਉੱਤੋਂ ਆ ਸਿਆਲ ਗਿਆ ਵਾ, ਸਿਆਲ ਵਿੱਚ ਤੇ ਨਾ ਥੋੜੀ ਵੀ ਸੱਟ ਲੱਗ ਜੇ ਨਾ, ਉਹ ਵੀ ਬੜੀ ਮਹਿਸੂਸ ਹੁੰਦੀ ਆ।
ਹਾਂ, ਏਦਾਂ ਹੀ ਆ ਨਾ, ਠੰਡ ਦੇ ਵਿੱਚ ਜ਼ਿਆਦਾ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਇੱਧਰ ਰਜਾਈ 'ਚ ਬੈਠੇ ਰਹੇ, ਕੀ ਕਰਨਾ ਫਿਰ।
ਨਹੀਂ ਕੀ ਕਰਨਾ ਫਿਰ, ਉਹ ਤੇ ਵਿਚਾਰੀ ਆ ਕੁੜੀ ਚਾਰ ਦਿਨ ਆਈ ਆ ਤੇ ਚਲੋ ਵਿਚਾਰੀ ਡਈ ਆ ਮੇਰੀ ਸੇਵਾ ਕਰਨ, ਕਦੀ ਤੱਤਾ ਕਦੀ ਠੰਡਾ, ਕਦੀ ਗੋਡੇ ਤੇ ਕੁਛ ਲਾ ਕਦੀ ਕੁਛ ਕਰ।
ਆਹ ਲੈ ਭੈਣ, ਪਾਣੀ ਪੀ ਲਓ। ਤੇ ਮੇਰੀ ਭੈਣ ਨੀ ਸੇਵਾ ਕਰਦੀ ਤੁਹਾਡੀ?
ਤੇਰੀ ਭੈਣ ਵੀ ਕਰਦੀ ਆ, ਫਿਰ ਤੈਨੂੰ ਪਤਾ ਹੀ ਆ ਭੈਣ ਦਾ ਜਿੱਦਾਂ ਦੀ ਹੈਗੀ ਆ, ਮਰਜ਼ੀ ਦੀ ਆ, ਜੀ ਕੀਤਾ ਚੀਜ਼ ਦਿੱਤੀ ਤੇ ਜੀ ਕੀਤਾ ਤੇ ਆਪਣੇ ਕੰਮ ਧੰਦੇ ਲੱਗੀ ਰਹੀ।
ਆਹੋ ਦੀਦੀ, ਬੜੀ ਚੰਗੀ ਤੁਹਾਡੀ ਭੈਣ। ਤੁਹਾਨੂੰ ਪਤਾ ਜਿੱਦਣ ਮੰਮੀ ਦੇ ਸੱਟ ਲੱਗੀ ਸੀ ਨਾ, ਭਾਬੀ ਦਾ ਕੋਈ ਫਰਜ਼ ਨਹੀਂ ਸੀ ਕਿ ਮੈਨੂੰ ਫੋਨ ਕਰਦੀ ਤੇ ਦੱਸਦੀ ਕਿ ਹਾਂ ਰਮਨ ਸੱਟ ਲੱਗ ਗਈ ਆ ਮੰਮੀ ਦੇ। ਮੈਨੂੰ ਨਾ ਗਵਾਂਢੋਂ ਫੋਨ ਗਿਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੰਮੀ ਦੇ ਸੱਟ ਲੱਗੀ। ਮੈਨੂੰ ਨਾ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਸਵੇਰੇ ਆਈ, ਫਿਰ ਆਣ ਕੇ ਮੈਂ ਦੇਖਿਆ ਤੇ ਮੰਮੀ ਦੇ ਦਰਦ ਜ਼ਿਆਦਾ ਹੋਣ ਦੀ ਸੀ। ਮ- ਇੰਨਾ ਭਾਬੀ ਨੂੰ ਤੇ ਇੰਨਾ ਵੀ ਨਹੀਂ ਪਤਾ ਕਿ ਮੈਂ ਐਕਸਰਾ ਹੀ ਕਰਾ ਲਿਆਵਾਂ। ਐਕਸਰਾ ਕਰਾਇਆ ਹੁੰਦਾ ਤੇ ਪਤਾ ਲੱਗਦਾ ਕਿ ਕੀ ਨੁਕਸ ਆ। ਆ ਪਿੰਡ ਵਾਲੇ ਡਾਕਟਰ ਨੂੰ ਬੁਲਾ ਕੇ ਨਾ ਬਸ ਦਵਾਈ ਦਵਾਤੀ।
ਲੈ ਬਾਊ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਤੈਨੂੰ ਤਾਂ ਰਾਤ ਤਾਂ ਨਾ ਦੱਸਿਆ ਹੋਊਗਾ ਵੀ ਐਵੇਂ ਤੂੰ ਨਾ ਫਿਕਰ ਕਰੇਂਗੀ। ਨਾਲੇ ਮਾੜੀਆਂ ਮੋਟੀਆਂ ਸੱਟਾਂ ਤਾਂ ਲੱਗਦੀਆਂ ਹੀ ਰਹਿੰਦੀਆਂ ਵਾ। ਉੱਤੋਂ ਕੰਮ ਦੇ ਦਿਨ ਹੀ ਉਹ ਸੋਚਦੀ ਹੋਊਗੀ ਵੀ ਆਪਣੇ ਘਰ ਕਣਕ ਕੁਣਕ ਬੀਜਣ ਡਏ ਆ, ਚੱਲ ਕੀ ਦੱਸਣਾ ਵਾ, ਤੂੰ ਤਾਂ ਗੁੱਸਾ ਹੀ ਕਰ ਗਈ ਆ।
ਮਾੜੀ ਮੋਟੀ ਉਹ ਗੁੱਸਾ ਦੀ ਗੱਲ ਨਹੀਂ ਹੈਗੀ ਦੀਦੀ, ਮੰਮੀ ਦਾ ਸਰੀਰ ਦੇਖ ਲਓ, ਉਮਰ ਮੰਮੀ ਦੀ ਜ਼ਿਆਦਾ, ਇਹ ਮਾੜੀ ਮੋਟੀ ਸੱਟ ਦੱਸ ਮੰਮੀ ਨੂੰ ਲੱਗੂਗੀ ਤੇ ਕੋਈ ਨੁਕਸਾਨ ਨਹੀਂ ਹੋਊਗਾ, ਸਗੋਂ ਜ਼ਿਆਦਾ ਨੁਕਸਾਨ ਹੋਣਾ ਇਹ ਉਮਰ 'ਚ।
ਲੈ ਤੂੰ ਤੇ ਐਵੇਂ ਫਿਕਰ ਕਰਦੀ ਆ, ਜਦੋਂ ਨੌਵਾਂ ਪੁੱਤ ਹੋਣ ਨਾ ਫਿਰ ਆਪੇ ਉਹਨਾਂ ਨੇ ਸਾਂਭਣਾ ਵਾ।
ਤੇ ਜੇ ਨੂੰਹ ਹੀ ਧੀ ਬਣੇ ਤੇ ਫਿਰ ਧੀਆਂ ਨੂੰ ਆਉਣ ਦੀ ਲੋੜ ਵੀ ਨਾ ਹੋਵੇ ਇੱਥੇ ਦੀਦੀ ਕੋਈ।
ਲੈ ਬਾਊ, ਹਾਂ ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ? ਮੇਰੀ ਭੈਣ ਏਦਾਂ ਦੀ ਵੀ ਨੀ ਗੀ ਹੈਗੀ।
ਮੈਂ ਨਾ ਸੱਚੀਆਂ ਹੀ ਗੱਲਾਂ ਕਰਨੀ ਆ। ਹੁਣ ਤੁਸੀਂ ਦੇਖੋ, ਦੋ ਤਿੰਨ ਦਿਨ ਹੋ ਗਏ ਆ ਮੈਨੂੰ ਆਈ ਨੂੰ, ਆਣ ਕੇ ਮੈਂ ਮੰਮੀ ਦਾ ਐਕਸਰਾ ਕਰਵਾਇਆ, ਇਹ ਆਏ ਹੀ ਮੇਰੇ ਨਾਲ, ਇਹ ਚਲੇ ਗਏ ਮੈਨੂੰ ਛੱਡ ਕੇ। ਉਦਣ ਦੀ ਮੰਮੀ ਦੀ ਸੇਵਾ ਕਰਨੀ, ਮੈਂ ਮਾਲਿਸ਼ ਕਰਨੀ, ਮੰਮੀ ਦੇ ਲੱਤਾਂ ਘੁੱਟਣੀ। ਪੁੱਛ ਲਓ ਭਾਬੀ ਨੂੰ ਜੇ ਇੱਕ ਦਿਨ ਵੀ ਮੰਮੀ ਦੇ ਲਾਗੇ ਬੈਠ ਕੇ ਕੁਛ ਕੀਤਾ ਹੋਵੇ। ਜੇ ਮੈਂ ਕਿਹਾ ਤੇ ਅੱਗੇ ਉਹ ਮੇਰੇ ਨਾਲ ਵੀ ਲੜਨ ਪੈਂਦੀ ਹੈ, ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਭਾਬੀ।
ਲੈ ਬਾਊ, ਹੁਣ ਤੂੰ ਆਈ ਆ, ਤੂੰ ਮੰਮੀ ਦੀ ਸੇਵਾ ਕਰ ਲੈਂਦੀ ਆ ਤੇ ਉਹ ਰਸੋਈ ਦੇ ਵਿੱਚ ਰੋਟੀ ਪਾਣੀ ਬਣਾ ਲੈਂਦੀ ਆ, ਉਹ ਵੀ ਤਾਂ ਕੰਮ ਕਿਸੇ ਨੇ ਕਰਨਾ ਹੀ ਆ ਨਾ। ਤੂੰ ਨਾ ਆਈ ਹੁੰਦੀ ਫਿਰ ਤੈਨੂੰ ਪਤਾ ਹੋਣਾ ਸੀ ਵੀ ਮੈਂ ਹੀ ਸਾਰੇ ਕੰਮ ਕਰਨੇ ਆ।
ਉਹ ਦੀਦੀ ਇਹੀ ਤੇ ਗੱਲ ਆ, ਨਾ ਤੇ ਰੋਟੀ ਪਾਣੀ ਵੱਲ ਹੋਣਾ ਤੇ ਨਾ ਮੰਮੀ ਵੱਲ ਹੋਣਾ। ਪੁੱਛ ਲਓ ਮੂੰਹ ਤੇ ਜੇ ਕੋਈ ਕੰਮ ਕੀਤਾ ਹੈ ਤੇ।
ਕੋਈ ਗੱਲ ਨਹੀਂ, ਤੁਹਾਡੀਆਂ ਮੈਂ ਸੁਣ ਲਈਆਂ ਵਾ, ਉਹਨਾਂ ਨੂੰ ਪੁੱਛ ਲੈਂਦੀ ਆ ਮੈਂ।
ਆਹੋ ਪੁੱਛ ਲਿਓ, ਮੰਮੀ ਨੂੰ ਤਾਂ ਸਾਰਾ ਪਤਾ ਹੀ ਹੈ। ਮੰਮੀ ਤੁਸੀਂ ਦੱਸੋ ਨਾਲੇ ਦੀਦੀ ਨੂੰ ਕਿ ਆਹ ਕੁਛ ਕਰਦੀ ਦੀਦੀ ਪਿੱਛੇ ਭਾਬੀ।
ਦੱਸਣ ਡਈ ਆ ਮੈਂ ਤੇ ਵੀ ਆਹ ਕੁਛ ਕਰਦੀ ਆ, ਪੁੱਛਦੀ ਗਿੱਛਦੀ ਤੇ ਮੈਨੂੰ ਹੈ ਨਹੀਂ।
ਹਾਂ।
ਨਾ ਕਿਤੇ ਮੁੰਡੇ ਨਾਲ ਫੋਨ ਕਰਕੇ ਉਹਨੂੰ ਵੀ ਪਤਾ ਨਹੀਂ ਇਹਨੇ ਦੱਸਿਆ ਕਿ ਨਹੀਂ ਦੱਸਿਆ ਸੱਟ ਵੱਲੋਂ, ਤੇ ਨਾ ਕਿਤੇ ਮੇਰੀ ਗੱਲ ਕਰਾਈ ਆ ਵੀ ਚੱਲ ਮੈਂ ਗੱਲ ਕਰਕੇ ਤੇ ਉਹਦੇ ਨਾਲ ਗੱਲ ਕਰਾ ਦਾਂ, ਚਲੋ ਦੁੱਖ ਸੁੱਖ ਉਹ ਵੀ ਪੁੱਛ ਲੇ।
ਨਾ, ਆਪੇ ਹੀ ਗੱਲ ਕਰ ਲੈਂਦੀ ਆ ਤੇ ਆਪੇ ਹੀ।
ਹੁਣ ਇਹਨਾਂ ਦਾ ਫਰਜ਼ ਹੀ ਨਾ ਵੀਰ ਜੀ ਦੀ ਗੱਲ ਕਰਾਂਦੇ, ਕੀ ਪਤਾ ਵੀਰ ਜੀ ਨੂੰ ਦੱਸਿਆ ਕਿ ਨਹੀਂ ਦੱਸਿਆ।
ਤੇ ਚੱਲ ਬਾਊ, ਜੇ ਉਹਨੇ ਨਹੀਂ ਦੱਸਿਆ ਤੇ ਤੇਰੇ ਕੋਲ ਕਿਹੜਾ ਫੋਨ ਹੈ ਨਹੀਂ, ਤੂੰ ਹੀ ਫੋਨ ਲਾ ਦੇ।
ਮੇਰੇ ਕੋਲ ਜਿਹੜਾ ਨੰਬਰ ਹੈ ਉਹ ਤਾਂ ਲੱਗਦਾ ਹੀ ਨਹੀਂ, ਕੀ ਪਤਾ ਨੰਬਰ ਮੈਨੂੰ ਗਲਤ ਦਿੱਤਾ ਹੋਏ ਭਾਬੀ ਨੇ। ਮੈਂ ਤੇ ਉਹਦੇ ਨੂੰ ਵੀ ਕਿਹਾ ਸੀ ਕਿ ਮੈਨੂੰ ਨੰਬਰ ਦੇ, ਉਹ ਕਹਿੰਦਾ ਡੈਡੀ ਦਾ ਨੰਬਰ ਹੀ ਨਹੀਂ ਹੈਗਾ। ਉਹਨੂੰ ਵੀ ਪੱ- ਪ- ਪੱਟੀਆਂ ਪੜਾਈਆਂ ਪੂਰੀਆਂ ਭਾਬੀ ਨੇ।
ਬਾਊ, ਮੇਰੀ ਭੈਣ ਏਦਾਂ ਦੀ ਤੇ ਹੈ ਨਹੀਂ ਆ ਜਿੰਨੀਆਂ ਬਖਤੋਈਆਂ ਤੁਸੀਂ ਕਰੀ ਜਾਣ ਡਈਆਂ ਜੇ ਉਹਦੀ।
ਕੋਈ ਗੱਲ ਨਹੀਂ, ਤੁਸੀਂ ਵੀ ਪੁੱਛ ਲਓ ਭੈਣ ਨੂੰ ਕਿਵੇਂ ਦੀ ਕਿਵੇਂ ਦੀ ਨਹੀਂ। ਮੈਂ ਨਾ ਚਾਹ ਦੇਖਾਂ, ਜੇ ਬਣਾ ਲਈਏ ਤੇ ਕਵਾਂ ਲੈ ਕੇ ਆਵੇ।
ਕੀ ਕਰਨਾ, ਹੂੰ ਕੱਟਣੀ ਆ ਜਿੱਦਾਂ ਜਿੱਦਾਂ ਪੈ ਗਈ ਸਿਰ ਤੇ, ਪੁੱਛੇ ਕੋਈ ਨਾ ਪੁੱਛੇ, ਕਰਨਾ ਹੀ ਪੈਣਾ ਗੁਜ਼ਾਰਾ। ਧੀ
ਕੋਈ ਨਹੀਂ ਮਾਸੀ ਜੀ, ਏਦਾਂ ਕਿਉਂ ਸੋਚਦੇ ਜੇ? ਇਹਨਾਂ ਦਾ ਫਰਜ਼ ਬਣਦਾ ਵਾ, ਇਹਨਾਂ ਨੇ ਤੁਹਾਡੀ ਸੇਵਾ ਕਰਨੀ ਆ ਤੇ ਕਰਦੀ ਵੀ ਆ। ਤੱਤਾ ਠੰਡਾ ਤੁਹਾਨੂੰ ਉਹੀ ਦਿੰਦੀ ਆ। ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਮੇਰਾ ਵੀ ਮਨ ਦੁਖੀ ਹੁੰਦਾ ਵਾ ਵੀ ਮੈਂ ਤਾਂ ਤੁਹਾਡਾ ਪਤਾ ਲੈਣ ਆਈ ਆ, ਤੁਸੀਂ ਗਾੜੀ ਨਾ ਭੈਣ ਦੀਆਂ ਹੀ ਗੱਲਾਂ ਕਰਨ ਲੱਗ ਪੈਂਦੇ ਜੇ। ਜੇ ਮੈਂ ਅੱਗੇ ਆਈ ਹਾਂ, ਅੱਗੇ ਵੀ ਇਹੋ ਗੱਲਾਂ ਛਿੜ ਗਈਆਂ ਸੀ, ਜੇ ਐਰਕ ਆਈ ਆ ਤੇ ਹੁਣ ਵੀ ਫੇਰ ਨਾ ਬੰਦੇ ਦਾ ਮਨ ਜਿਹਾ ਚੁੱਕਿਆ ਜਾਂਦਾ ਵਾ, ਆਉਣ ਨੂੰ ਦਿਲ ਨਹੀਂ ਕਰਦਾ। ਮੈਂ ਤਾਂ ਸੁਣਿਆ ਮਾੜਾ ਜਿਹਾ ਵੀ ਮਾਸੀ ਜੀ ਠੀਕ ਨੀ ਗੇ, ਮੈਂ ਤਾਂ ਉਸੇ ਵੇਲੇ ਦੌੜੀ ਆਈ ਆ, ਹਾਏ ਹਾਏ ਜਾ ਕੇ ਪਤਾ ਤੇ ਲਵਾਂ ਵੀ ਕੀ ਗੱਲ ਹੋਈ ਆ।
ਚੱਲ ਧੀਏ, ਤੂੰ ਤੇ ਆਈ ਆ, ਤੂੰ ਤੇ ਦੁੱਖ ਮਨਾਇਆ ਤੇ ਆਈ ਆ, ਮੈਂ ਨੀ ਆਂਦੀ ਵੀ ਨਹੀਂ, ਪਰ ਤੇਰੀ ਭੈਣ ਨਹੀਂ ਮਨਾਉਂਦੀ ਦੁੱਖ ਮੇਰਾ ਮਾਸਾ ਵੀ, ਵੀਹ ਵੀਹ ਕਰਦੀ ਗੱਲਾਂ ਮੈਨੂੰ।
ਕੋਈ ਗੱਲ ਨੀ ਮਾਸੀ ਜੀ, ਮੈਂ ਉਹਨੂੰ ਸਮਝਾਉਂਦੀ ਆ ਵੀ ਹੁਣ ਨਾ ਇਹਨੂੰ ਸੱਸ ਨਾ ਸਮਝ, ਆਪਣੀ ਮਾਂ ਹੀ ਸਮਝ, ਤੁਹਾਡੀ ਸੇਵਾ ਉਹਨੇ ਹੀ ਕਰਨੀ ਆ, ਹੋਰ ਕਿੰਨੇ ਕਰਨੀ ਆ?
ਆਹ ਸਮਝੇ ਤੇ ਫਿਰ ਤੇ ਘਾਟਾ ਹੀ ਕੋਈ ਨਹੀਂ, ਸਮਝਦੀ ਨਹੀਂ ਨਾ।
ਧੀ ਤਾਂ ਆਪਣੇ ਘਰ ਗਈ ਤੇ ਚੱਲ ਤੇ ਜਾਣਾ ਹੀ ਆ, ਅੱਜ ਸੱਸ ਮਗਰ ਫੋਨ ਕਰਦੇ ਤੇ ਉਸੇ ਵੇਲੇ ਉਹਨੇ ਚੱਲ ਜਾਣਾ ਵਾ, ਤੇ ਕੰਮ ਤੁਹਾਡੇ ਤੇ ਇਹਨੇ ਹੀ ਆਉਣਾ ਵਾ, ਅਸਲੀ ਧੀ ਤੇ ਇਹੋ ਹੀ ਆ।
ਪਰ ਚਲੋ ਜੇ ਧੀ ਕੰਮ ਆਵੇ ਮੈਨੂੰ, ਧੀਆਂ ਵਾਂਗੂ ਨੂੰਹ ਕੰਮ ਆਵੇ ਵੀ ਜਿੱਦਾਂ ਧੀਆਂ ਕਰਦੀਆਂ, ਤੇ ਮੈਨੂੰ ਕੋਈ ਮਾੜੀ ਮਾੜੀ ਲੱਗਦੀ ਆ? ਮੇਰਾ ਕੀ, ਮੇਰਾ ਕਿਹੜਾ ਮਨ ਆਂਦਾ ਵੀ ਮੈਂ ਇਹਦੀ ਨਿੰਦਿਆ ਕਰਾਂ? ਨਿੰਦਿਆ ਜੇ ਨਾ ਕਰਾਵੇ ਤੇ ਮੈਂ ਕਿਉਂ ਕਰਾਂ? ਇਹ ਕਰਦੀ ਮੇਰੇ ਨਾਲ ਵਿਤਕਰੇ ਆ, ਈਰਖਾ।
ਚਲੋ ਕੋਈ ਨੀ, ਬੈਠੋ ਤੁਸੀਂ, ਮੈਂ ਸਮਝਾਉਂਦੀ ਉਹਨੂੰ।
ਹਾਂ, ਵੇਖ ਲਾ ਪੁੱਛ ਕੇ, ਤੂੰ ਵੀ ਸਮਝਾ ਲਾ ਜੇ ਸਮਝਦੀ ਆ ਤੇ ਦੋ ਘੜੀਆਂ ਸੁਣ ਲੈਣੀ ਆ ਗੱਲ ਉਹਨੇ, ਸੁਣ ਕੇ ਗੱਲ ਤੇ ਮੁੜ ਕੇ ਉਹਨੇ ਚੱਲ ਮੇਰੇ ਭਾਈ ਮੁੜ ਕੇ ਉਹੋ ਜਿਹੀ ਦੀ ਉਹੋ ਜਿਹੀ ਆਖਣਾ ਭੈਣ ਨੇ ਕਿਹੜਾ ਇੱਥੇ ਬਹਿ ਰਹਿਣਾ, ਚੱਲ ਹਾਂਜੀ ਹਾਂਜੀ ਕਰ ਛੱਡਣੀ ਆ, ਸੂਈ ਉੱਥੇ ਹੀ ਰੱਖਣੀ ਆ। ਆਹ।
ਭੈਣ ਕੀ ਕਰਨ ਲੱਗੀ ਆ?
ਬਸ ਚਾਹ ਬਣਾਉਣ ਲੱਗੀ ਤੁਹਾਡੇ ਵਾਸਤੇ।
ਚਾਹ ਬਾਅਦ ਚ ਬਣਾਈ, ਇੱਧਰ ਆ ਪਹਿਲਾਂ ਮੇਰੀ ਗੱਲ ਸੁਣ। ਬਹਿ ਹਾਂ ਤੇ ਮੇਰੀ ਗੱਲ ਸੁਣ।
ਹਾਏ ਹਾਏ, ਕੀ ਹੋ ਗਿਆ ਵਾ? ਚਾਹ ਤੇ ਘੁੱਟ ਪੀ ਲਾ ਪਹਿਲਾਂ, ਬਾਅਦ ਚ ਗੱਲ ਕਰਨੇ ਆ।
ਆਹ ਚਾਹ ਮੈਨੂੰ ਲੰਘਣ ਡਈ ਆ, ਜਿੱਦਾਂ ਦੀਆਂ ਮੈਂ ਗੱਲਾਂ ਸੁਣ ਡਈ ਆ। ਨਹੀਂ ਆਹ ਜਿਹੜੀ ਤੇਰੀ ਨਨਾਣ ਵਾ, ਇਹਦੀ ਕਿੱਡੀ ਜ਼ਬਾਨ ਵਾ, ਇਹਨੂੰ ਕੋਈ ਲੋਹ ਲਿਹਾਜ਼ ਨਹੀਂ ਹੈਗਾ ਵੀ ਕੋਈ ਪ੍ਰਾਹੁਣਾ ਆਇਆ ਮੈਂ ਸਵਾਦ ਨਾਲ ਗੱਲ ਕਰਾਂ, ਐਡੀ ਲੰਮੀ ਜ਼ਬਾਨ ਇਹਨੇ ਛੱਡੀ ਆ।
ਇਹ ਤਾਂ ਬੇੜਾ ਗਰਕ ਜੇ ਇਹਦਾ। ਕੀ ਆਂਦੀ ਸੀ ਫਿਰ?
ਕਹਿਣਾ ਕੀ ਆ, ਇਹ ਤੁਹਾਡੀ ਭੈਣ ਨੇ ਮੈਨੂੰ ਫੋਨ ਨਹੀਂ ਕੀਤਾ, ਨਾ ਨਾ ਮਾਤਾ ਦਾ ਐਕਸਰਾ ਕਰਵਾਇਆ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਉਹਨੇ ਕਰਵਾਉਣਾ ਵਾ, ਤੈਨੂੰ ਤੇ ਮੈਂ ਕਿਹਾ ਤਾਂ ਨਾ ਦੱਸਿਆ ਹੋਊਗਾ ਵੀ ਕੰਮਾਂ ਦੇ ਦਿਨ ਵਾ, ਫੇਰ ਤੇਰੀ ਸੱਸ ਬੁੜਬੁੜ ਕਰੂਗੀ।
ਅੱਛਾ। ਆਹੋ।
ਵੀ ਘਰ ਕੰਮ ਆ ਤੁਰ ਪਈ।
ਚੰਗੇ ਜਵਾਬ ਦੇਣੇ ਸੀ।
ਮੈਂ ਮੈਂ ਠੰਡ ਪਾਈ ਚੰਗੀ ਉਹਨਾਂ ਨੂੰ, ਮਾਵਾਂ ਧੀਆਂ ਨੂੰ।
ਇਹ ਮਾਵਾਂ ਧੀਆਂ ਵੱਢਣ ਵਾਲੀਆਂ ਵਾ। ਵੇਖਿਆ ਹੀ ਪਾਣੀ ਦਾ ਘੁੱਟ ਪੀਣ ਨੀ ਦਿੱਤਾ ਤੇ ਪਹਿਲਾਂ ਜ਼ਬਾਨਾਂ ਛੱਡਤੀਆਂ ਦੋਵਾਂ ਜਣੀਆਂ ਨੇ।
ਇਹ ਮੈਂ ਤਾਂ ਸੇਵਾ ਕਰਨ ਡਈ ਮੰਮੀ ਦੀ, ਤੇ ਮੈਂ ਕਿਹਾ ਕੋਈ ਗੱਲ ਨਹੀਂ ਕਰਨ ਡਈ ਆ ਤੇ।
ਹੈ ਹੂੰ ਤੇ ਆਈ ਕੀ ਕਰਨ ਵਾ ਫਿਰ ਜੇ ਸੇਵਾ ਨਹੀਂ ਕਰਨੀ ਤੇ? ਇੱਥੇ ਪਲੰਘ ਤੇ ਬਹਿਣ ਆਈ ਆ, ਗੱਲਾਂ ਮਾਰਦੀ ਫਿਰਦੀ ਆ।
ਨਹੀਂ ਇਹਨੂੰ ਦੋ ਚਾਰ ਦਿਨ ਰੱਖ ਕੇ ਇਹਨੂੰ ਕੱਢ, ਇਹਨੇ ਤੇਰਾ ਜੀਣਾ ਹਰਾਮ ਕਰ ਦੇਣਾ ਈ।
ਮੈਂ ਤੇ ਇਹਦੀ ਸੱਸ ਦਾ ਨੰਬਰ ਲੱਭਣ ਡਈ ਆ। ਜਿੱਦਣ ਮੈਨੂੰ ਇਹਦੀ ਸੱਸ ਦਾ ਨੰਬਰ ਲੱਭ ਗਿਆ ਨਾ, ਵੇਖੀ ਇਹਦੀ ਦੁਮੜੀ ਜੀ ਕਿੱਦਾਂ ਪਟਾਉਣੀ ਆ ਮੈਂ।
ਏਦਾਂ ਹੀ ਕਰੀ, ਉਹਨੂੰ ਫੋਨ ਕਰ ਵੀ ਇੱਥੇ ਕੰਮ ਤੋਂ ਬਚਣ ਦੀ ਮਾਰੀ ਇੱਥੇ ਆਣ ਗਈ ਆ, ਇੱਥੇ ਮੈਨੂੰ ਟਿਕਣ ਨਹੀਂ ਦਿੰਦੀ।
ਆਹੋ। ਇਹਨੇ ਤੇ ਮੇਰੀ ਕੀ ਪਤਾ ਕੀ ਕੀ ਕਹਿ ਕੇ ਆਈ ਹੋਣੀ ਆ, ਉਹ ਵੀ ਬੜੀ ਤੇਜ਼ ਵਾ, ਮੈਨੂੰ ਲੱਗਾ ਸੀ ਪਤਾ।
ਅੱਛਾ।
ਆਹੋ, ਵੀ ਸੱਸ ਦੀ ਬਹੁਤ ਤੇਜ਼ ਵਾ। ਤੇ ਮੈਂ ਤਾਂ ਕਹਿੰਨੀ ਆ ਵੀ ਜਿੰਨੀ ਛੇਤੀ ਹੋ ਸਕਦਾ ਵਾ ਨਾ, ਓਨੀ ਛੇਤੀ ਇਹਦੀ ਮੈਂ ਗੁੱਤ ਜੀ ਪਟਾ ਕੇ ਹਟਣਾ, ਜਿਹੜੇ ਮੇਰੇ ਭੈਣ ਭਰਾ ਨੂੰ ਖਲੋਣ ਦਿੰਦੀ ਏ।
ਨਹੀਂ ਜਿੰਨੀ ਇਹਦੀ ਜ਼ੁਬਾਨ ਚੱਲਦੀ ਆ ਨਾ, ਉਸੇ ਸੱਸ ਨੇ ਇਹਨੂੰ ਥੰਮਿਆ ਵਾ। ਜੇ ਕਿਤੇ ਸੱਸ ਭੋਲੀ ਹੋਵੇ ਨਾ, ਇਹ ਤੇ ਦੂਜੇ ਬੰਨੇ ਲਾ ਦੇ ਘਰ।
ਵਾਕਿਆ ਸਹੀ ਗੱਲ ਵਾ। ਹੁਣ ਵੇਖਿਆ ਕਿੱਦਾਂ ਮਾਸਾ ਨੀ ਸ਼ਰਮ ਕੀਤੀ ਵੀ ਘੁੱਟ ਚਾਹ ਦਾ ਤੇ ਪੀਣ ਦਈਏ।
ਨਹੀਂ ਨਾ ਇਹਨੂੰ ਮਾਂ ਦਾ ਜ਼ਿਆਦਾ ਦੁੱਖ ਵਾ, ਮੂੰਹ ਸਿਰ ਰੰਗ ਕੇ ਤੇ ਲਾਲ ਸੂਟ ਪਾ ਕੇ ਸਰਾਣੇ ਬੈਠੀ ਉਹਦੇ।
ਸਵਖਤੇ ਲਿੰਬਾ ਪੋਚੀ ਕਰ ਲੈਂਦੀ ਆ।
ਆਹੋ।
ਹਾਂ, ਇਹਦਾ ਕੀ ਇਰਾਦਾ ਵਾ ਵੀ ਸਾਨੂੰ ਸਮਝ ਨਹੀਂ ਗਈ ਆਉਂਦੀ? ਸਮਝ ਸਾਰੀ ਆਉਂਦੀ ਆ।
ਤੂੰ ਚੁੱਪ ਕਰਕੇ ਨਾ ਇਹਦੇ ਘਰ ਵਾਲੇ ਨੂੰ ਫੋਨ ਕਰ ਵੀ ਇਹਨੂੰ ਲੈ ਕੇ ਜਾ ਇੱਥੋਂ।
ਕੋਈ ਨੀ, ਇਹੋ ਕੰਮ ਕਰਨੀ ਆ। ਮੁੜ ਕੇ ਮਾਂ ਨੇ ਵੇਖੀ ਕਿੱਦਾਂ ਤੜਫਣਾ ਵਾ।
ਕਾਹਦਾ ਤੜਫਣਾ ਵਾ? ਘਰਾਂ ਵਾਲਿਆਂ ਨੇ ਘਰ ਰਹਿਣਾ ਵਾ, ਇਹ ਬਾਹਰੋਂ ਆਣ ਕੇ ਚੌਧਰ ਕਰਦੀ ਫਿਰਦੀ ਆ।
ਫੇਰ ਪਤਾ ਕੀ ਆਂਦੀ ਆ ਵੀ ਮੈਨੂੰ ਭਰਾ ਦਾ ਨੰਬਰ ਦੇ ਤੇ ਭਰਾ ਨੂੰ ਮੈਂ ਗੱਲਾਂ ਦੱਸ ਕੇ ਤੇ ਤੈਨੂੰ ਘਰੋਂ ਬਾਹਰ ਕਢਾਵਾਂ। ਹੁਣ ਦੱਸੋ ਭੈਣ ਜੀ ਤੁਸੀਂ ਮੈਨੂੰ ਚੰਗੀ ਤਰ੍ਹਾਂ ਵੀ ਮੈਂ ਕਿੱਦਾਂ ਨੰਬਰ ਦੇ ਦਾਂ? ਇਹਨਾਂ ਮਾਵਾਂ ਧੀਆਂ ਨੇ ਚੁਗਲੀਆਂ ਕਰ ਕਰਕੇ ਮੇਰਾ ਥੇ ਕਰਾ ਛੱਡਣਾ ਵਾ।
ਮੈਨੂੰ ਕਹਿੰਦੀ ਆ ਵੀ ਮੰਮੀ ਨਾਲ ਗੱਲ ਨਹੀਂ ਕਰਾਈ ਵੀਰ ਦੀ, ਤੇ ਮੈਂ ਕਿਹਾ ਜੇ ਉਹਨੇ ਨਹੀਂ ਗੱਲ ਕਰਵਾਈ ਤਾਂ ਤੇਰੇ ਕੋਲ ਕਿਹੜਾ ਨੰਬਰ ਹੈ ਨਹੀਂ ਆ, ਤੂੰ ਕਰਵਾ ਦੇ।
ਹੂੰ ਆਹੋ।
ਇਹ ਮੈਨੂੰ ਜਿਹੜਾ ਨੰਬਰ ਤੁਹਾਡੀ ਭੈਣ ਨੇ ਦਿੱਤਾ ਵਾ ਨਾ, ਉਹ ਨੰਬਰ ਤੇ ਲੱਗਦਾ ਹੀ ਨਹੀਂਗਾ, ਮੈਨੂੰ ਲੱਗਦਾ ਗਲਤ ਨੰਬਰ ਦੇ ਦਿੱਤਾ ਵਾ।
ਗਲਤ ਨੰਬਰ ਨਹੀਂ ਦਿੱਤਾ, ਨੰਬਰ ਬਦਲ ਲਿਆ ਮਨਜਿੰਦਰ ਨੇ।
ਹੂੰ
ਚੰਗਾ ਹੋ ਗਿਆ ਸਗੋਂ, ਮੈਂ ਤਾਂ ਕਹਿੰਨੀ ਆ।
ਨਹੀਂ ਚੰਗਾ ਹੋ ਗਿਆ, ਇਹਨੇ ਤੇ ਪੈਸੇ ਵੀ ਮੰਗਾਈ ਜਾਣੇ ਸੀ, ਸਮਾਨ ਵੀ ਮੰਗਾਈ ਜਾਣਾ ਸੀ।
ਆਹੋ।
ਜਾਣਦੇ ਦੀ ਗੱਲ ਇਹਨੂੰ ਲੁਤਰੋ ਨੂੰ ਮੈਂ ਜਾਣਦੀ ਚੰਗੀ ਤਰ੍ਹਾਂ।
ਬੜੀ ਭੁੱਖੀ ਆ ਤੇ ਮਾਂ ਦਾ ਵੀ ਇਰਾਦਾ ਵੀ ਜੋ ਕੋ ਹੈਗਾ ਢੋ ਕੇ ਧੀ ਦੇ ਘਰ ਹੀ ਪਾ ਛੱਡਾਂ ਮੈਂ।
ਆਹੋ। ਇਹ ਹੁਣ ਤੂੰ ਤਗੜੀ ਹੋਏਗੀ ਨਾ, ਇਹਨੇ ਫੇਰ ਨਿਕਲਣਾ ਹੀ ਇੱਥੋਂ। ਜੇ ਤੂੰ ਮਿਚ ਮਿਚ ਕੀਤਾ ਨਾ, ਸਿਆਲ ਸਾਰਾ ਤੇਰੇ ਸਿਰ ਤੇ ਹੀ ਬਹੂਗੀ ਇਹ।
ਕੋਈ ਗੱਲ ਨਹੀਂ, ਵਾਕਿਆ ਸਹੀ ਗੱਲ। ਕੋਈ ਨਹੀਂ, ਇਹਦੇ ਘਰ ਵਾਲੇ ਨੂੰ ਫੋਨ ਕਰਨੀ ਆ ਵੀ ਲੈ ਕੇ ਜਾ ਇਹਨੂੰ ਇੱਥੋਂ, ਇੱਕ ਛੱਡ ਗਿਆ ਇੱਥੇ ਮੇਰੇ ਵਾਸਤੇ ਪੁਆੜਾ ਖਾਨਾ।
ਨਹੀਂ ਮੈਂ ਤੇ ਇਹਦੀ ਜ਼ਬਾਨ ਅੱਜ ਵੇਖੀ ਆ, ਇਹਨੂੰ ਤਾਂ ਆਏ ਗਏ ਦਾ ਲਹੂ ਲਿਆ ਮਾਸਾ ਵੀ ਨਹੀਂ ਹੈਗਾ।
ਹੂੰ ਤਾਂ ਹੀ ਮੈਂ ਤੈਨੂੰ ਨਾ ਉੱਥੇ ਰਾਹ 'ਚ ਦੱਸਤਾ ਸੀਗਾ ਵੀ ਬੜੀ ਲੰਮੀ ਜ਼ਬਾਨ ਵਾ ਤੇ ਆਣ ਕੇ ਬੈਠੀ ਆ। ਚੰਗਾ ਹੋਇਆ ਜਵਾਬ ਦਿੱਤੇ ਆ ਗਾੜੀ, ਪਤਾ ਤਾਂ ਲੱਗੂਗਾ।
ਨਹੀਂ ਨਹੀਂ ਮੈਂ ਤੇ ਜਵਾਬ ਦਿੱਤੇ ਠੋਕ ਠੋਕ ਕੇ।
ਹੂੰ ਚੰਗਾ ਹੋਇਆ।
ਮੈਂ ਕਿਹਾ ਚੱਲ ਹਾਂ ਜਰੀਕਾ, ਫਿਰ ਫੂੰ ਫੂੰ ਕਰਦੀ ਮੇਰੇ ਲਾਗੋਂ ਆ ਗਈ ਉੱਠ ਕੇ।
ਆਹੋ। ਨਹੀਂ ਵਧੀਆ ਕੀਤਾ। ਕੋਈ ਨਹੀਂ, ਹੁਣ ਮੈਂ ਚਾਹ ਲਿਆਉਣੀ ਆ ਪਹਿਲਾਂ। ਵਿਚਾਰੀ ਆਈ ਆ ਤੇ ਘੁੱਟ ਪਾਣੀ ਪੀ ਕੇ ਤੇ ਜਿਉਣ ਲੱਗੀਆਂ ਮਾਵਾਂ ਧੀਆਂ, ਹੱਦ ਹੀ ਹੋ ਗਈ ਇਹਨਾਂ ਵਾਲੀ ਕਿਤੇ।
ਹਾਏ ਹਾਏ ਚਾਹ ਕੀ ਪੀਣੀ ਆ, ਆਹ ਤੇ ਗੱਲ ਸੁਣ ਕੇ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ।
ਚੱਲ ਕੋਈ ਨੀ, ਤੂੰ ਬਹਿ ਮੇਰੀ ਭੈਣ, ਹੁਣ ਨਾ ਜਾਈ ਲੱਗੇ ਇਹਨਾਂ ਦੇ।
ਹਾਏ ਹਾਏ ਉੱਥੇ ਹੀ ਲਿਆ ਦੀ ਚਾਹ, ਫੇਰ ਕਹਿਣਾ ਭੈਣ ਨੂੰ ਦੂਜੇ ਕਮਰੇ 'ਚ ਬਹਾ ਲਿਆ ਵਾ, ਪਤਾ ਨੀ ਉਹਨੂੰ ਕੀ ਖਵਾਲਤਾ ਵਾ।
ਕਹਿੰਦੀਆਂ ਰਹਿਣ, ਮੈਨੂੰ ਡਰ ਨਹੀਂ ਪਿਆ ਇਹਨਾਂ ਦਾ। ਤੂੰ ਆਰਾਮ ਨਾਲ ਬਹਿ, ਇੱਥੇ ਲਿਆਉਣੀ ਚਾਹ ਮੈਂ।
ਮੈਂ ਨੀ ਹੱਦ ਹੀ ਹੋ ਗਈ ਆ, ਮਾਵਾਂ ਧੀਆਂ ਇੱਕੋ ਜਿਹੀਆਂ। ਚੱਲ ਜੇ ਧੀ ਏਦਾਂ ਦੀ ਆ, ਮਾਂ ਤੇ ਸਿਆਣੀ ਬਿਆਣੀ ਆ ਨਾ, ਮਾਂ ਉਹ ਤੋਂ ਵੀ ਵੱਧ ਆ। ਵੇਖ ਕਿੱਦਾਂ ਡਈਆਂ ਗੱਲਾਂ ਕਰਨ। ਕੋਈ ਗੱਲ ਨੀ, ਹੁਣ ਕਰਿਓ ਗੱਲ, ਤੁਹਾਨੂੰ ਠੰਡ ਮੈਂ ਚੰਗੀ ਤਰ੍ਹਾਂ ਪਾ ਕੇ ਜਾਊਂਗੀ।